ਇਹ ਭਾਨੇ ਬਾਈ ਨੂੰ ਪਿਆਰ ਕਰਦੇ ਹੋ ਤਾਂ ਮੇਰੀ ਗੱਲ ਘਰ ਘਰ ਤੱਕ ਪਹੁੰਚਾ ਦਿਓ ਮੈਂ ਅੱਜ ਤਸੱਦਦ ਦਿਖਾਉਣ ਲੱਗਾ ਕਿ ਕਿਵੇਂ ਢਾਇਆ ਜਾ ਰਿਹਾ ਹੈ ਮਹਾਲੀ ਚੋਂ ਵੀਡੀਓ ਸਾਹਮਣੇ ਆਈ ਹੈ ਉਹ ਮੈਂ ਸਾਰੀ ਤੁਹਾਨੂੰ ਦਿਖਾਉਣਾ ਦੱਬ ਕੇ ਸ਼ੇਅਰ ਕਰ ਦਿਓ ਹਾਂਜੀ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਭਾਨੇ ਸਿੱਧੂ ਉੱਪਰ ਪੰਜਾਬ ਸਰਕਾਰ ਦੁਆਰਾ ਕਾਰਵਾਈ ਕੀਤੀ ਗਈ ਹੈ ਤੇ ਭਾਨੇ ਸਿੱਧੂ ਉੱਪਰ ਦੋਸਤੋ ਚਾਰ ਪਰਚੇ ਦਰਜ ਕੀਤੇ ਗਏ ਨੇ ਤੇ ਪਿਛਲੇ ਦਿਨੀ ਦੋਸਤੋ ਪਿੰਡ ਕੋਰਦੂਨੇ ਦੇ ਵਿੱਚ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਵੱਡਾ ਇਕੱਠ ਵੀ ਰੱਖਿਆ ਗਿਆ ਸੀ ਤੇ ਜਥੇਬੰਦੀਆਂ ਅਤੇ ਲੱਖੇ ਸਿਧਾਨੇ ਦੀ ਟੀਮ ਵੱਲੋਂ ਤਿੰਨ ਤਰੀਕ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਜੋ ਸੰਗਰੂਰ ਵਿਖੇ ਘੇਰਨ ਦਾ ਐਲਾਨ ਵੀ ਕੀਤਾ ਗਿਆ ਹੈ ਤੇ ਹੁਣ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਲੱਖ ਸਧਾਨਾ ਤੇ ਉਸ ਦੀ ਟੀਮ ਦੇ ਮੈਂਬਰਾਂ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੇ ਸਵਾਲ ਚੁੱਕੇ ਸੀ ਕਿ ਭਾਨੇ ਸਿੱਧੂ ਉੱਪਰ ਬਹੁਤ ਜ਼ਿਆਦਾ ਪੰਜਾਬ ਪੁਲਿਸ ਪੰਜਾਬ ਸਰਕਾਰ ਦੁਆਰਾ ਤਸੱਦਰ ਕੀਤਾ ਗਿਆ ਹੈ ਤੇ ਹੁਣ ਦੋਸਤੋ ਤੁਸੀਂ ਵੀ ਇੱਕ ਵਾਇਰਲ ਹੁੰਦੀ ਹੋਈ ਵੀਡੀਓ ਦੇਖੀ ਹੋਵੇਗੀ ਜਿਸ ਵਿੱਚ ਦੋਸਤੋ ਭਾਨੇ ਸਿੱਧੂ ਉੱਪਰ ਲੱਖੇ ਸਧਾਨੇ ਦੀ ਟੀਮ ਨੇ ਕਿਹਾ ਹੈ ਕਿ ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਸਰਕਾਰਾਂ ਦੁਆਰਾ ਭਾਨੇ ਸਿੱਧੂ ਉੱਪਰ ਤਸੱਦਦ ਕੀਤਾ ਗਿਆ ਹੈ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਲੋ ਪੰਜਾਬੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਭਾਨੇ ਬਾਈ ਨੂੰ ਪਿਆਰ ਕਰਦੇ ਹੋ ਤਾਂ ਮੇਰੀ ਗੱਲ ਘਰ ਘਰ ਤੱਕ ਪਹੁੰਚਾ ਦਿਓ ਮੈਂ ਅੱਜ ਤਸੱਦਦ ਦਿਖਾਉਣ ਲੱਗਾ ਕਿ ਕਿਵੇਂ ਢਾਇਆ ਜਾ ਰਿਹਾ ਹੈ ਮਹਾਲੀ ਚੋਂ ਵੀਡੀਓ ਸਾਹਮਣੇ ਆਈ ਹੈ ਉਹ ਮੈਂ ਸਾਰੀ ਤੁਹਾਨੂੰ ਦਿਖਾਉਣਾ ਦੱਬ ਕੇ ਸ਼ੇਅਰ ਕਰ ਦਿਓ ਪਤਾ ਲੱਗ ਜਾਏ ਪੰਜਾਬੀਆਂ ਨੂੰ ਘਰ ਘਰ ਪਤਾ ਲੱਗ ਗਿਆ ਜਿਹੜੇ ਅਜੇ ਵੀ ਕਹਿੰਦੇ ਆ ਕਿ ਤਸੱਦਦ ਨਹੀਂ ਹੋਇਆ ਇਹ ਜਜ਼ਬਾਤੀ ਕਰਨ ਦੇ ਮਾਰੇ ਕੱਟ ਕਰਨ ਦੇ ਮਾਰੇ ਜਾਣ ਬੁੱਝ ਕੇ ਲੋਕਾਂ ਨੂੰ ਕਹਿੰਦੇ ਅੱਜ ਵੀਡੀਓ ਸਾਹਮਣੇ ਆ ਗਈ ਐ ਮੈਂ ਦਿਖਾ ਦੇਣਾ ਕਿ ਬੰਦੇ ਦਾ ਕੀ ਹਾਲਾਤ ਕੀਤੇ ਐ ਕਿਵੇਂ ਭਾਨੇ ਬਾਈ ਦੇ ਸਰੀਰ ਨੂੰ ਕਿਵੇਂ ਤੋੜ ਮੋੜਤਾ ਕਿਵੇਂ ਉਹ ਤੁਰਦਾ ਇਹ ਮੈਂ ਸਾਰੀਆਂ ਗੱਲਾਂ ਤੁਹਾਨੂੰ ਦਿਖਾਉਣ ਲੱਗਿਆ ਲੋਕਾਂ ਤੱਕ ਪਹੁੰਚਾ ਦਿਓ ਗੱਲ ਇਹ ਭਾਨੇ ਨੂੰ ਪਿਆਰ ਕਰਦੇ ਹੋ ਤੇ ਸਰਕਾਰ ਨੂੰ ਲਾਹਨਤਾਂ ਪਾਉਂਦੇ ਹੋ ਕਰ ਦਿਓ ਬਾਈ ਸਿਰ ਆਪਣਾ ਫਰਜ਼ ਸਮਝ ਕੇ ਲੋ ਮਾਤਾ ਨੂੰ ਵੀਡੀਓ ਦਿਖਾਉਣ ਲੱਗਾ ਕਿ ਕਿੰਨਾ ਤਸੱਦਦ ਹੋ ਰਿਹਾ ਪਹਿਲਾਂ ਜੁੜ ਜੋ ਐਨਾ ਕਿ ਤਸੱਦਦ ਕੀਤਾ ਜਾ ਰਿਹਾ ਕਿ ਬੰਦਾ ਤੁਰ ਨਹੀਂ ਸਕਦਾ ਯਾਰ ਐਨਾ ਕਿ ਤਸੱਦਦ ਕੀਤਾ ਜਾ ਰਿਹਾ ਕਿ ਪ੍ਰਸ਼ਾਸਨ ਕਿਸੇ ਨੂੰ ਕੋਈ ਵੀਡੀਓ ਨਹੀਂ ਬਣਾਉਣ ਦਿੰਦਾ ਇੱਥੇ ਲੋਰਸ ਵਰਗਿਆਂ ਦੀਆਂ ਵੀਡੀਓ ਬਣਦੀਆਂ ਨੇ ਸ਼ਰਿਆਮ ਐਂ ਤੁਰੇ ਆਉਂਦੇ ਹੁੰਦੇ ਜਿਵੇਂ ਉਹ ਪ੍ਰਾਣੇ ਹੁੰਦੇ ਆ ਪੰਜਾਬ ਦੇ ਤੇ ਪੰਜਾਬ ਦੇ ਪੁੱਤਾਂ ਨੂੰ ਮਾਰਨ ਵਾਲਿਆਂ ਨੂੰ ਓਏ ਐ ਲੈ ਕੇ ਆਉਂਦੇ ਆ ਓ ਜਿਵੇਂ ਉਹ ਕੋਈ ਮੰਤਰੀ ਹੋਣ ਆਏ ਵਾਲੇ ਨਾਲੋਂ ਹੱਸ ਕੇ ਗੱਲਾਂ ਕਰਦੇ ਆ ਓਏ ਪੰਜਾਬ ਦੀ ਗੱਲ ਕਰਨ ਵਾਲੇ ਲੋਕਾਂ ਦੇ ਕਰੋੜਾਂ ਰੁਪਏ ਬਾਹਰਸ ਕਰਾਉਣ ਵਾਲੇ ਨੂੰ ਯਾਰ ਕਿਹੜੇ ਹਿਸਾਬ ਨਾਲ ਲੈ ਕੇ ਆਉਣੇ ਹੋ ਯਾਰ ਤੁਹਾਡੇ ਵੀ ਕਦੇ 30 ਪੁੱਤ ਨਸ਼ੇ ਲੱਗਣਗੇ ਤੁਹਾਡੇ ਨਾਲ ਵੀ ਠੱਗੀਆਂ ਵੱਜਣਗੀਆਂ ਸ਼ਰਮ ਕਰੋ ਸ਼ਰਮ ਥੋੜੀ ਮੋਟੀ ਦਿਆ ਥੋੜੀ ਮੋਟੀ ਇਨਸਾਨੀਅਤ ਤਾਂ ਹਰ ਇੱਕ ਬੰਦੇ 'ਚ ਹੁੰਦੀ ਹੈ ਤੇ ਫਿਰ ਅੱਜ ਸਾਡੇ ਪ੍ਰਸ਼ਾਸਨ ਵਾਲੇ ਭਰਾਵਾਂ 'ਚੋਂ ਕਿਉਂ ਉਹ ਇਨਸਾਨੀਅਤ ਖਤਮ ਹੋ ਗਈ ਕਿਉਂ ਉਹ ਦਿਆ ਖਤਮ ਹੋ ਗਈ ਉਹ ਬਾਈ ਸਾਡੇ ਹੋਂ ਤੁਸੀਂ ਯਾਰ ਹੈਗੇ ਸਾਡੇਓ ਉਹ ਪਰ ਤੁਹਾਡੇ ਤੋਂ ਇਹ ਭਗਵੰਤ ਜ਼ੁਲਮ ਕਰਾ ਰਿਹਾ ਹੈ ਜ਼ੁਲਮ ਕਰਾ ਰਿਹਾ ਹੈ ਸਮਝੋ ਤੁਸੀਂ ਗੱਲ ਨੂੰ ਕੀ ਵਰਤਾਰਾ ਪੰਜਾਬੀਆਂ ਨਾਲ ਵਾਪਰ ਰਿਹਾ ਹੈ ਇਹ ਦਿੱਲੀ ਜ਼ੁਲਮ ਕਰਾ ਰਹੀ ਹੈ ਤੇ ਸਾਡਾ ਆਪਣਾ ਚੁਣਿਆ ਹੋਇਆ ਮੁੱਖ ਮੰਤਰੀ ਸਾਡਾ ਆਪ ਦਾ ਬਦਲਾਵ ਵਾਲਾ ਮੁੱਖ ਮੰਤਰੀ ਸਾਡੇ ਦੇ ਮੁੰਡਿਆਂ ਤੇ ਤਸੱਦਦ ਕਰ ਰਿਹਾ ਲੋ ਮੈਂ ਵੀਡੀਓ ਤੁਹਾਨੂੰ ਦਿਖਾਉਣਾ ਤੁਸੀਂ ਆਪ ਅੰਦਾਜ਼ੇ ਲਾ ਲਿਓ ਆਹ ਫੋਨ ਖੋਹਦਾ ਕਿਵੇਂ ਨੌਜਵਾਨ ਤੋਂ ਇੱਕ ਪੁਲਿਸ ਦਾ ਅਧਿਕਾਰੀ ਆਹ ਦੇਖਿਓ ਅਦੇ ਕਹਿੰਦਾ ਆ ਕੀ ਕਰ ਰਹੇ ਹੈ ਤੇ ਭਾਨਾ ਲੰਗ ਮਾਰ ਕੇ ਤੁਰ ਰਿਹਾ ਦੇਖ ਲਓ ਉਹ ਭਾਨਾ ਆ ਰਿਹਾ ਤੇ ਕਿਵੇਂ ਤੁਰ ਰਿਹਾ ਉਹਦਾ ਦੇਖ ਲਓ ਉਹ ਬੰਦੇ ਦੇ ਤੁਰਨ ਤੋਂ ਪਤਾ ਲੱਗ ਰਿਹਾ ਵੀ ਕਿੰਨਾ ਤਸੱਦਦਾ ਯਾਰ ਬਾਰ-ਬਾਰ ਦੇਖ ਲਓ ਦੇਖ ਲਓ ਭਗਤ ਮਾਨ ਦੀ ਸਰਕਾਰ ਬਦਲਾਅ ਵਾਲੀ ਦੇਖ ਸਕਦੇ ਹੋ ਕਿੱਡਾ ਜ਼ੁਲਮ ਕਿੱਡਾ ਤਸੱਦਦਾ ਮੈਂ ਬਾਰ-ਬਾਰ ਦਿਖਾਉਣਾ ਤੁਹਾਨੂੰ ਉਹ ਲੰਗ ਦੇਖ ਲੈ ਭਾਨਾ ਭਾਨਾ ਕਿਵੇਂ ਮਾਰ ਰਿਹਾ ਯਾਰ ਭਾਨਾ ਪੁੱਤ ਹੈ ਪੰਜਾਬ ਦਾ ਪੰਜਾਬੀ ਉਹ ਇਨਾ ਜ਼ੁਲਮ ਕਦੇ ਨਹੀਂ ਅੱਖਾਂ ਸਾਹਮਣੇ ਦੇਖਿਆ ਹੁਣ ਉਹ ਜੇ ਕਿਸੇ ਨੇ ਕੁਝ ਕੀਤਾ ਹੋਵੇ ਕਾਤਲ ਕੀਤਾ ਹੋਵੇ ਕੋਈ ਜੁਰਮ ਕਰਿਆ ਹੋਵੇ ਤਾਂ ਠੀਕ ਹੈ ਬੰਦੇ ਤਸੱਦਦ ਹੁੰਦਾ ਦੇਖਿਆ ਹੁਣਾ ਪਰ ਬਿਨਾ ਗੱਲ ਉਹ ਲੋਕਾਂ ਦੇ ਨਾਲ ਖੜਨ ਵਾਲੇ ਬੰਦੇ ਤੇ ਲੋਕਾਂ ਦੇ ਕਰੋੜਾਂ ਰੁਪਏ ਵਾਰਸ ਕਰਾਉਣ ਵਾਲੇ ਬੰਦੇ ਤੇ ਅੱਜ ਇੰਨਾ ਕੁ ਤਸੱਦਦ ਇੰਨਾ ਕੁ ਜ਼ੁਲਮ ਕੀਤਾ ਜਾ ਰਿਹਾ ਕਿ ਛੜ ਦੋ ਗੱਲਾਂ ਤੁਹਾਡੇ ਤੋਂ ਦੇਖਿਆ ਨਹੀਂ ਜਾਣਾ ਇਹ ਮੈਡੀਕਲ ਕਰਾਉਣ ਦੇ ਲਈ ਲਿਆਂਦਾ ਗਿਆ ਸੀ ਮੈਡੀਕਲ ਕਰਾਉਣ ਦੇ ਲਈ ਤੇ ਉੱਥੇ ਮੁੰਡਿਆਂ ਨੇ ਫੋਨ ਕੀਤਾ ਕਹਿੰਦੇ ਬਾਈ ਭਾਨੇ ਬਾਈ ਦਾ ਸਰੀਰ ਐਵੇਂ ਕਰਤਾ ਜਿਵੇਂ ਅਸੀਂ ਦੇਖ ਨਹੀਂ ਸਕਦੇ ਇੰਨਾ ਕਿ ਤਸੱਦਦ ਇੰਨਾ ਕਿ ਚੱਲਣਾ ਪਿਆ ਤਸੱਦਦ ਕੀ ਗੱਲਾਂ ਛੱਡ ਦਿਓ ਯਾਰ ਕੀ ਜ਼ੁਲਮ ਕੀਤਾ ਉਹ ਲੋਕਾਂ ਦੇ ਕਰੋੜੇ ਰੁਪਈਆ ਵਾਪਸ ਕਰਾਤੇ ਚੁੱਲ੍ਹੇ ਚੱਲਦੇ ਕਰਤੇ ਭਗਤ ਸਿੰਘ ਤੂੰ ਕਹਿੰਦਾ ਹੁੰਦਾ ਸੀ ਕੀ ਚੁੱਲਿਆਂ ਦੀ ਅੱਗ ਬੁਝ ਗਈ ਹੈ ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਗਈਆਂ ਨੇ ਤੇ ਜੇ ਆਸੀਂ ਚੁੱਲਿਆਂ ਦੀ ਅੱਗ ਪਾਉਣ ਲੱਗੇ ਸੀ ਜੇ ਅੱਗ ਆਸੀਂ ਚਲਦੀ ਕਰਨ ਲੱਗੇ ਸੀ ਲੋਕਾਂ ਦੇ ਪੈਸੇ ਵਾਪਸ ਕਰਵਾ ਕੇ ਤੇ ਫਿਰ ਇੰਨਾ ਜ਼ੁਲਮ ਇਹਨਾਂ ਤਸੱਦਦ ਕਿਉਂ ਇਹ ਇੱਥੇ ਚਿੱਟੇ ਰੁਕਣ ਲੱਗ ਗਏ ਸੀ ਤੇ ਫਿਰ ਪਰਚੇ ਪਾ ਕੇ ਅੰਦਰ ਕਿਉਂ ਮੁੰਡੇ ਸਿਰਿਆਂ ਦੀਆਂ ਲਾਟਾਂ ਤਾਂ ਤਾਂ ਹੀ ਬੰਦ ਹੋਣਗੀਆਂ ਜੇ ਇੱਥੇ ਚਿੱਟਾ ਬੰਦ ਹੋਊ ਉਹ ਤੁਸੀਂ ਚਿੱਟਿਆਂ ਨੂੰ ਸਪੋਰਟ ਕਰਦੇ ਹੋ ਤੇ ਚਿੱਟਾ ਰੋਕਣ ਵਾਲੇ ਨੂੰ ਜੇਲ੍ਹਾਂ 'ਚ ਭੇਜਦੇ ਹੋ ਇੱਥੇ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਜੇਲ੍ਹਾਂ 'ਚ ਅੰਮ੍ਰਿਤ ਛਕਾਉਣ ਵਾਲੇ ਜੇਲ੍ਹਾਂ 'ਚ ਚਿੱਟਾ ਰੋਕਣ ਵਾਲੇ ਜੇਲ੍ਹਾਂ 'ਚ ਏਜੰਟਾਂ ਤੋਂ ਪੈਸੇ ਘਾਣਨ ਵਾਲੇ ਜੇਲ੍ਹਾਂ 'ਚ ਤੇ ਧਰਮ ਦਾ ਪਾੜ ਪਾਉਣ ਵਾਲੇ ਲੋਕਾਂ ਦੇ ਤਸੱਦਦ ਕਰਨ ਵਾਲੇ ਚਿੱਟਾ ਵੇਚਣ ਵਾਲੇ ਆਜੈਂਟ ਠੱਗ ਇਹ ਬਾਹਰ ਨੇ ਇਹ ਬਾਹਰ ਨੇ ਲੋਕ ਹੁਣ ਦੇਖ ਲਓ ਕਿਹਦਾ ਰਾਜ ਹੈ ਇਹ ਕਿਹਦਾ ਰਾਜ ਹੈ ਇਹ ਕਦੇ ਜਕਰੀਆ ਖਾਨ ਵੇਲੇ ਹੁੰਦਾ ਸੀ ਇਹ ਅਬਦਾਲੀਆਂ ਵੇਲੇ ਹੁੰਦਾ ਸੀ ਇਹ ਔਰੰਗਜ਼ੇਬ ਵੇਲੇ ਹੁੰਦਾ ਸੀ ਅੱਜ ਦਾ ਜਮੇ ਹੱਦੀ ਮਕਾਤੀ ਹੈ ਅੱਜ ਉਹ ਮੁੱਖ ਮੰਤਰੀ ਤਸੱਦਦ ਕਰ ਰਿਹਾ ਹੈ ਜਿਹੜਾ ਮੁੱਖ ਮੰਤਰੀ ਕਦੇ ਲੋਕਾਂ ਨੇ ਇਹ ਕਹਿ ਕੇ ਬਣਾਇਆ ਸੀ ਕਿ ਅਸੀਂ ਦੁਖੀ ਹੋ ਗਏ ਆ ਸਰਕਾਰਾਂ ਤੋਂ ਸਾਡੇ ਦੇ ਸੱਜ ਤੋਂ ਹੋ ਰਹੇ ਨੇ ਝੂਠੇ ਪਰਚੇ ਹੋ ਰਹੇ ਨੇ ਬਦਲਾਖੋਰੀ ਹੋ ਰਹੀ ਹੈ ਤੇ ਅਜੇ ਉਹੀ ਮੁੱਖ ਮੰਤਰੀ ਸਾਡਾ ਉਹੀ ਮੁੱਖ ਮੰਤਰੀ ਸਾਡਾ ਸਾਡੇ ਤੇ ਜ਼ੁਲਮ ਕਰ ਰਿਹਾ ਮੈਂ ਬਾਰ ਬਾਰ ਤੁਹਾਨੂੰ ਜਿਹੜੇ ਪਿਛਲਾ ਬਾਤ ਚ ਜੁੜਿਆ ਆ ਆ ਵੀਡੀਓ ਦੇਖ ਲਓ ਹੁਣ ਪਤਾ ਲੱਗ ਜੂ ਕਿ ਸੱਜ ਤੋਂ ਹੋਇਆ ਭੰਨੇ ਤੇ ਜਾਂ ਨਹੀਂ ਹੋਇਆ ਮੈਨੂੰ ਇਹ ਦੱਸੋ ਲਾਰਸ ਨੇ ਕੀ ਕੁਛ ਕੀਤਾ ਸਾਡੇ ਪੰਜਾਬ ਦੀ ਪੱਗ ਨੂੰ ਹੱਥ ਪਾਇਆ ਸਾਡੇ ਮੂਸੇਆ ਦਾ ਕਤਲ ਕੀਤਾ ਤੇ ਕਤਲ ਕਰਕੇ ਸ਼ਰਿਆਮ ਪੰਜਾਬ ਤੋਂ ਭੱਜ ਗਏ ਉਹਨਾਂ ਨੂੰ ਕਿਸੇ ਨੇ ਨਹੀਂ ਫੜਿਆ ਅਜੇ ਤੱਕ ਮੂਸੇਆ ਨੂੰ ਇਨਸਾਫ ਨਹੀਂ ਮਿਲਿਆ ਉਹ ਮਰ ਗਿਆ ਹੱਤਮਣ ਦਾ ਬਣਦਾ ਹੱਡ ਦਾ ਮਰੀਜ਼ ਹੈ ਉਹ ਮਾਂ ਬਿਲਕਦੀ ਮਰ ਰਹੀ ਹੈ ਵਿਚਾਰੀ ਘਰੇ ਬਿਮਾਰ ਪਏ ਨੇ ਮੂਸੇਆ ਨੂੰ ਇਨਸਾਫ ਨਹੀਂ ਮਿਲਿਆ ਤੇ ਜਦੋਂ ਲਾਰੈਂਸ ਮਸਨੋਈ ਨੂੰ ਲੈ ਕੇ ਆਉਂਦੇ ਆ ਨਾ ਅਦਾਲਤਾਂ 'ਚ ਮੈਡੀਕਲ ਕਰਾਉਣ ਹਸਪਤਾਲਾਂ 'ਚ ਜਾਂਦੇ ਆ ਮੈਡੀਕਲ ਕਰਾਉਣ ਅਦਾਲਤਾਂ 'ਚ ਪੇਸੀ ਦੇ ਲੈ ਕੇ ਆਉਂਦੇ ਆ ਤਾਂ ਬੜੇ ਐਂਸ ਚੱਜੇ ਟੱਗ ਨਾਲ ਵਿਚਾਲੇ ਉਹਨੂੰ ਲੈ ਕੇ ਆਉਂਦੇ ਆ ਤੇ ਉਹਦੀ ਵੀਡੀਓ ਬਣਾਈ ਜਾਂਦੀ ਜਾਂ ਨਾ ਜਾਣਬੁੱਝ ਕੇ ਤਾਂ ਜੋ ਪੰਜਾਬ ਦੇ ਲੋਕਾਂ ਦੇ ਜ਼ਖਮਾਂ ਤੇ ਨੂਨ ਪੁੱਕਿਆ ਜਾਵੇ ਕਿ ਆ ਫਿਰਦਾ ਮੂਸੇ ਵਾਲੇ ਨੂੰ ਮਾਰਨ ਵਾਲਾ ਆ ਫਿਰਦਾ ਮੂਸੇ ਵਾਲੇ ਨੂੰ ਮਾਰਨ ਵਾਲਾ ਜਿਹਨੂੰ ਜਿਹਨੂੰ ਕੋਈ ਵੀ ਕੋਈ ਵੀ ਵੀਡੀਓ ਬਣਾਉਣ ਤੋਂ ਰੋਕਦਾ ਨਹੀਂ ਕਿਸੇ ਨੂੰ ਸ਼ਰੀਆਮ ਲੈ ਕੇ ਆਉਂਦੇ ਨੇ ਤੇ ਭਾਨੇ ਨੂੰ ਕਿਉਂ ਫਿਰ ਦਬ-ਦਬ ਕੇ ਗੱਡੀਆਂ ਚੜਾਏ ਜਾਂਦਾ ਭਾਨੇ ਤੇ ਕਿਉਂ ਇੰਨਾ ਤਸੱਦਦ ਭਾਨੇ ਦੀ ਕਿਉਂ ਨਹੀਂ ਕੋਈ ਵੀਡੀਓ ਬਣਾਉਣ ਦਿੱਤੀ ਜਾਂਦੀ ਕਿਉਂ ਇੰਨਾ ਤਸੱਦਦ ਕੀਤਾ ਜਾ ਰਿਹਾ ਸਰਕਾਰੇ ਕਿਉਂ ਪੰਜਾਬ ਦੇ ਲੋਕ ਪੁੱਛਦੇ ਆ ਪੰਜਾਬ ਦੇ ਲੋਕ ਪੁੱਛਦੇ ਆ ਤੇ ਹੁਣ ਬੋਲਣ ਵਾਲਾ ਤੇ ਇਹ ਨਹੀਂ ਪਤਾ ਕੀ ਕੀ ਕੁਸ਼ ਕਰਨਗੇ ਇਹੀ ਭਗਵਾਨ ਸਿੰਘ ਮਾਨ ਕਦੇ ਬੋਲਦਾ ਹੁੰਦਾ ਸੀ ਸਟੇਜਾਂ ਤੋਂ ਹਰ ਸਿਮਰਤ ਕੌਰ ਨੂੰ ਸਿਮਰੋ ਕਹਿੰਦਾ ਸੀ ਮੁਸਕਬੀਰ ਬਾਦਲ ਨੂੰ ਮੰਦਬੁੱਧੀ ਕਹਿੰਦਾ ਸੀ ਕੈਪਟਨ ਨੂੰ ਕਦੇ ਆਸਕ ਕਿਹਾ ਇਸ ਬੰਦੇ ਨੇ ਤੇ ਬ੍ਰੇਟੇ ਦਾ ਕਦੇ ਕੋਈ ਪਰਚਾ ਹੋਇਆ ਨਹੀਂ ਅਗਲੇ ਨੇ ਤਾਂ ਬਦਲਾ ਖੁਰੀ ਦੀ ਰਾਜ ਨੇ ਕੀਤੀ ਨਹੀਂ ਤੇ ਅੱਜ ਕਿਹੜੇ ਮੂੰਹ ਨਾਲ ਪਹੰਤ ਸਿਆ ਜਿਹੜੇ ਸਵਾਲ ਕਰਨੇ ਤਾਂ ਲੋਕਾਂ ਨੂੰ ਸਿਖਾਏ ਸੀ ਜੇ ਉਹੀ ਸਵਾਲ ਅੱਜ ਤੈਨੂੰ ਹੋਣ ਲੱਗ ਗਏ ਤੇ ਫਿਰ ਅੱਜ ਕਿਉਂ ਅੱਜ ਕਿਉਂ ਤੜਫਿਆ ਪਿਆ ਅੱਜ ਕਿਉਂ ਨਹੀਂ ਆਲੋਚਨਾ ਸਹਿ ਸਕਦਾ ਜੇ ਆਲੋਚਨਾ ਕੀਤੀ ਆ ਤਾਂ ਸਹਿਣੀ ਪਊ ਇਹਨੂੰ ਦਿਲ ਨੂੰ ਵੱਡਾ ਬਣਾ ਚੱਲਣਾ ਪਊ ਤੂੰ ਪੰਜਾਬ ਦਾ ਮੁੱਖ ਮੰਤਰੀ ਐ ਉਹਦੇ ਤੇ ਪੰਜਾਬ ਦੇ ਲੋਕਾਂ ਲਈ ਕੰਮ ਕਰੇਗਾ ਤਾਂ ਤੇਰੀ ਕੋਈ ਆਲੋਚਨਾ ਨਹੀਂ ਹੋਣੀ ਪਰ ਜੇ ਪੰਜਾਬ ਦੇ ਲੋਕਾਂ ਦੇ ਸੱਜਦ ਕਰੇਗਾ ਤਾਂ ਆਲੋਚਨਾ ਵੀ ਹੁੰਤੇ ਤੈਨੂੰ ਚੱਲਣੀ ਵੀ ਪਊ ਖੜ ਪੰਜਾਬ ਨਾਲ ਛੱਡ ਦਿੱਲੀ ਦਾ ਖੜਾ ਕਿਉਂਕਿ ਆਲੋਚਨਾ ਕਰਕੇ ਗਲ ਬਣਾਦਾਂਗੇ ਪੰਜਾਬ ਦੀ ਗੱਲ ਕਰ ਪੰਜਾਬੀਆ ਦੀ ਗੱਲ ਕਰ ਬੋਲੀ ਦੀ ਗੱਲ ਕਰ ਨੌਜਵਾਨੀ ਦੀ ਗੱਲ ਕਰ ਚਿੱਟੇ ਦੀ ਗੱਲ ਕਰ ਮਕਾਉਣ ਦੀ ਤੂੰ ਤੂੰ ਸਾਡਾ ਪਾਣੀ ਵੀ ਦੇਤਾ ਸਾਡੇ ਨੌਜਵਾਨ ਵੀ ਡਿਬਰੂ ਕਰ ਦਿੱਤੇ ਭਾਨੇ ਅਰਗੇ ਵੀ ਜੇਲ੍ਹਾਂ ਚ ਝੋਟੇ ਅਰਗੇ ਵੀ ਜੇਲ੍ਹਾਂ ਚ ਲੱਖੇ ਅਰਗੇ ਤੇ ਵੀ ਪਰਚੇ ਖੈਰੇ ਅਰਗੇ ਦੇ ਵੀ ਪਰਚੇ ਜਿਹੜਾ ਸਿੱਖੀ ਦੀ ਗੱਲ ਕਰਦਾ ਉਹਨੂੰ ਤੂੰ ਦਬੋਚਣਾ ਚਾਹਣਾ ਦੱਬਣਾ ਚਾਹਣਾ ਅਸਲ ਰੂਹ ਤੇਰੇ ਚੋ ਆ ਗਈ ਐ ਰੂਹ ਆ ਗਈ ਐ ਮੈਂਤੇ ਵਾਲੀ ਰੂਹ ਆ ਗਈ ਐ ਜਕਰੀਏ ਖਾਨ ਵਾਲੀ ਰੂਹ ਆ ਗਈ ਐ ਤੇਰੇ ਚ ਕੇ ਪੀਐਸ ਗਿੱਲ ਵਾਲੀ ਸਮੇਤ ਸੈਣੀਆਰ ਗਿਆ ਦੀ ਰੂਹ ਤੇਰੇ ਚ ਆ ਗਈ ਐ ਭਵੰਤ ਭਾਈ ਆਸ ਨਹੀਂ ਸੀ ਕਦੇ ਕਦੇ ਤੇਰੇ ਨਾਲ ਗੱਡੀਆਂ ਦੇ ਵਿੱਚ ਤੇਰੇ ਨਾਲ ਬਹਿ ਕੇ ਤੇਰੀਆਂ ਰੈਲੀਆਂ ਕੀਤੀਆਂ ਤੇਰੇ ਨਾਲ ਗਏ ਤੈਨੂੰ ਘਰਾਂ ਦੇ ਵਿੱਚ ਵੀ ਬੁਲਾਇਆ ਅੱਜ ਦੁੱਖ ਹੁੰਦਾ ਸੱਚੀਓ ਦੁੱਖ ਹੁੰਦਾ ਕੀ era ਸੀ ਉਹ ਬੰਦੇ ਨੂੰ ਘਰਾਂ ਦੇ ਵਿੱਚ ਰੋਟੀਆਂ ਖਵਾਉਂਦੇ ਰਹੇ ਬਲਾ ਬਲਾ ਕੇ ਕਿ ਜਿਹੜੇ ਬੰਦੇ ਜਿਹੜਾ ਬੰਦਾ ਸਿੱਖੀ ਨੂੰ ਖਤਮ ਕਰਨਾ ਚਾਹੁੰਦਾ ਸਾਡੀਆਂ ਜੜਾ ਪੁੱਟਨੀਆਂ ਚਾਹੁੰਦਾ ਉਹ ਬੰਦੇ ਨੂੰ ਅਸੀਂ ਰੋਟੀਆਂ ਖਵਾਈਆਂ ਘਰਾਂ ਚ ਲਿਆ ਕੇ ਉਹ ਬੰਦੇ ਨੂੰ ਅਸੀਂ ਰੋਟੀਆਂ ਖਵਾਈਆਂ ਜਿਹੜਾ ਬੰਦਾ ਸਿੱਖੀ ਦੀਆਂ ਜੜਾਂ ਚ ਬਹਿ ਗਿਆ ਜਿਹੜਾ ਬੰਦਾ ਕਿਸੇ ਨੂੰ ਬੋਲਣ ਨਹੀਂ ਦਿੰਦਾ ਜਿਹੜਾ ਬੰਦਾ ਸਪਾਨੇ ਸਿੱਧੂ ਵਰਗਿਆਂ ਤੇ ਝੋਟੇ ਵਰਗਿਆਂ ਤੇ ਬਿਨਾਂ ਗੱਲ ਤੋਂ ਤਸੱਦਦ ਕਰਾਉਂਦਾ ਜਿਹੜਾ ਬੰਦਾ ਇੰਨੀ ਕਿੱਡ ਰੱਖਦਾ ਅਸੀਂ ਉਹਨੂੰ ਰੋਟੀਆਂ ਖਵਾ ਦਿਆਂ ਯਾਰ ਅੱਜ ਆਪਣੇ ਆਪ ਨੂੰ ਲਾਹਨਤਾ ਪਾਉਣ ਨੂੰ ਜੀ ਕਰਦਾ ਯਾਰ ਅਸੀਂ ਉਦੋਂ ਨਹੀਂ ਸਮਝੇ ਜਦੋਂ ਦੀਪ ਬਾਈ ਨੇ ਸਮਝਾਤਾ ਸੀ। ਉਦੋਂ ਨਹੀਂ ਸਮਝੇ ਦੀਪ ਨੇ ਕਹਿਤਾ ਸੀ ਕਿ ਇਹ ਦਿੱਲੀ ਦੇ ਥਰੂ ਹੋ ਗਿਆ। ਦਿੱਲੀ ਦਿੱਲੀ ਜ਼ੁਲਮ ਕਰਾਊਗੀ ਸਾਡੇ ਆਪਣੇਾਂ ਤੋਂ ਤੇ ਕਰਨਗੇ ਇਹ ਉਹੀ ਕੁਝ ਹੋ ਰਿਹਾ ਅੱਜ। ਅਸੀਂ ਮੌਕੇ ਤੇ ਨਹੀਂ ਸਮਝਦੇ ਤੇ ਬਾਅਦ ਦੇ ਵਿੱਚ ਅਸੀਂ ਫਿਰ ਕੀਰ ਨੇ ਪਾਉਣਿਆ ਫਿਰ ਮੋਮਬੱਤੀਆਂ ਚੱਕਦੇ ਆਂ। ਫਿਰ ਅਸੀਂ ਵੱਡੇ ਕੱਟ ਕਰਦੇ ਨੇ ਫਿਰ ਸਦਾਂਝਲੀਆਂ ਦਿੰਦੇ ਫਿਰਦੇ ਆਂ। ਭਾਵੇਂ ਮੈਂ ਆਂ ਭਾਵੇਂ ਦੁਨੀਆ। ਮੈਂ ਵੀ ਕਿਤੇ ਨਾ ਕਿਤੇ ਗਲਤ ਹੋ ਸਕਦਾ। ਪਰ ਮੌਕੇ ਤੇ ਅਸੀਂ ਸਮਝਦੇ ਨਹੀਂ ਸਾਨੂੰ ਬਾਅਦ ਦੇ ਵਿੱਚ ਸਮਝ ਲੱਗਦੀ ਆ ਬਾਈ ਆਹ ਵੀਡੀਓ ਦੇਖ ਕੇ ਹੁਣ ਦੱਸ ਦਿਓ ਪੰਜਾਬ ਦੇ ਲੋਕੋ ਜਿਹੜੇ ਭਗਤ ਝਾੜੂ ਵਾਲੇ ਜਿਨ੍ਹਾਂ ਨੂੰ ਸਿਰਫ ਬਾਦਲ ਕੇ ਤੇ ਕਾਂਗਰਸੀ ਦੀ ਇਹ ਅਸੀਂ ਜ਼ੁਲਮ ਕਰਦੇ ਅੱਜ ਆਪਣੇ ਤੇ ਗੱਲ ਆ ਗਈ ਅੱਜ ਆਪਣੇ ਆਲਾ ਦਿਖ ਨਹੀਂ ਰਿਹਾ ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਕਰ ਰਿਹਾ ਓਏ ਅੱਜ ਭਗਤੋ ਓਏ ਭਗਤੋ ਨੇ ਭਗਤੋ ਓਏ ਲਾਂਤਿਓ ਓਏ ਲਾਂਤਾਂ ਨੂੰ ਓਏ ਪੰਜਾਬ ਦੇ ਪੁੱਤ ਤੇ ਜ਼ੁਲਮ ਹੋ ਰਿਹਾ ਤੁਹਾਡੀ ਸਿੱਖੀ ਦੇ ਪਹਿਲਾਂ ਸਿੱਖੀ ਤੇ ਇਹਨਾਂ ਨੇ ਉਂਗਲਾਂ ਚੱਕੀਆਂ ਤੁਹਾਡੇ ਮੁੰਡੇ ਅਮਰਤ ਧਾਰੀ ਡਿਬਰੂਗੜ੍ਹ ਭੇਜੇ ਤੁਸੀਂ ਉਦੋਂ ਨਹੀਂ ਬੋਲੇ ਹੁਣ ਤਾਂ ਤੁਸੀਂ ਬੋਲਣੀ ਕੀ ਐ ਲਾਂਣਤੀਓ ਜਦੋਂ ਸਿੱਖੀ ਦੇ ਗੱਲ ਆਈ ਸੀ ਤੁਸੀਂ ਤਾਂ ਉਦੋਂ ਨਹੀਂ ਬੋਲੇ ਆ ਜਿਹੜੇ ਝਾੜੂ ਦੇ ਭਗਤ ਬਣੇ ਫਿਰਦੇ ਆ ਤੁਸੀਂ ਹੁਣ ਭਾਨੇ ਸਿੱਧੂ ਲਈ ਤਾਂ ਬੋਲਣੀ ਕੀ ਐ ਜਦੋਂ ਤੁਹਾਡੇ ਲਈ ਸਿੱਖੀ ਤੋਂ ਵੱਡੇ ਹੀ ਤੁਸੀਂ ਨੇ ਬਣਾ ਲਿਆ ਕਦੇ ਬਾਦਲ ਗਿਆ ਨੂੰ ਕਹਿੰਦੇ ਸੀ ਬਾਦਲ ਗਿਆ ਪਿੱਛੇ ਗੁਲਾਮ ਲੋਕ ਲੱਗੇ ਹੋਇਆ ਸਿੱਖੀ ਨੂੰ ਨਹੀਂ ਦੇਖਦੇ ਓਏ ਅੱਜ ਤੁਸੀਂ ਦੇਖਦੇ ਹੋ ਲਾਂਣਤੀਓ ਓਏ ਜਿਹੜੇ ਭਗਤ ਆ ਕਮੈਂਟ ਕਰਦੇ ਆ ਕਦੇ ਕੋਈ ਕੁਝ ਕਰਦੇ ਆ ਕਦੇ ਬਦਨਾਮ ਕਰਦੇ ਆ ਅੱਜ ਲਾਂਨ ਤੇਓ ਤੁਸੀਂ ਦੇਖ ਲੋ ਤੁਹਾਡੇ ਵਾਲਾ ਕੀ ਕਰ ਰਿਹਾ ਹੈ ਤੁਹਾਡੇ ਵਾਲਾ ਕੀ ਕਰ ਰਿਹਾ ਹੈ ਮਾਰਿਆ ਹਾਂ ਦਾ ਨਾ ਨਾ ਮਾਰੋਂਗੇ ਕਿ ਭਗਤ ਬਣੇ ਰਹੋਗੇ ਸ਼ਰਮ ਕਰ ਲੈ ਭੰਤਸਿਆਂ ਸ਼ਰਮ ਇਹ ਜ਼ੁਲਮ ਜਿਹੜਾ ਤੂੰ ਕਰ ਰਿਹਾ ਹੈ ਇਹ ਇਹ ਦਰਸੀਸਾਂ ਤੈਨੂੰ ਲੱਗਣਗੀਆਂ ਬਾਈ ਇਹ ਲੱਗਣਗੀਆਂ ਤੈਨੂੰ ਬਾਈ ਮੈਂ ਸੱਚੀ ਗੱਲ ਕਹਿਣਾ ਆਹ ਦੇਖ ਲੋ ਵੀਡੀਓ ਕਿਵੇਂ ਭਾਨਾ ਸਿੱਧੂ ਤੁਰਿਆ ਹੁੰਦਾ ਇਹ ਲਾਹਨਤਾਂ ਨਹੀਂ ਹੋਰ ਕੀ ਬੋਲੀਏ ਯਾਰ ਕੀ ਕਹੀਏ ਬਾਈ ਹੁਣ ਯਾਰ ਸ਼ਰਮ ਆਉਂਦੀ ਹੈ ਮੈਨੂੰ ਤਾਂ ਯਾਰ ਬਾਰ-ਬਾਰ ਬੋਲਦੇ ਨੂੰ ਭਗਵੰਤਾ ਨਾਂ ਲੈਂਦੇ ਨੂੰ ਵੀ ਮੈਨੂੰ ਤਾਂ ਡਰ ਲੱਗਣ ਲੱਗ ਗਿਆ ਯਾਰ ਆਪਣੇ ਆਪ ਨੂੰ ਲਾਹਨਤਾਂ ਦੀਆਂ ਪਾਉਣਾ ਕੀ ਯਾਰ ਮੈਂ ਕਿਹਦਾ ਨਾਂ ਲਈ ਜਾਣਾ ਯਾਰ ਕਦੇ ਆਸ ਹੀ ਨਹੀਂ ਰੱਖੀ ਸੀ ਵੀ ਭਗਵੰਤ ਮਾਣ ਕਦੇ ਪੰਜਾਬ ਦਾ ਮਾਣ ਹੁੰਦਾ ਸੀ ਕਿ ਸਾਡੇ ਨਾਲ ਆ ਕੁਝ ਕਰਾਊਗਾ ਕਦੇ ਹੱਥਾਂ ਦੇ ਚੱਕਦੇ ਸੀ ਕਦੇ ਤੇਰੇ ਪਿੱਛੇ ਲੜਾਈਆਂ ਕਰਦੇ ਸੀ ਲੋਕਾਂ ਨਾਲ ਲੜਦੇ ਸੀ ਕਾਲੀਆਂ ਕਾਂਗਰਸ ਨਾਲ ਬੈਰ ਪਾਲੇ ਸੀ ਕਿ ਨਹੀਂ ਭਵੰਤ ਪੰਜਾਬ ਨੂੰ ਬਦਲੂ ਭਵੰਤ ਪੰਜਾਬ ਨੂੰ ਬਦਲੂ ਇਹ ਹੀਰ ਹੈ ਇਹ ਜੋਧ ਹੈ ਇਹ ਪੰਜਾਬ ਦੀਆਂ ਗੱਲਾਂ ਕਰਦਾ ਕਰਦਾ ਰੋ ਪੈਂਦਾ ਪਰ ਆਹ ਨਹੀਂ ਪਤਾ ਸੀ ਕਿ ਜਦੋਂ ਪਾਵਰ ਮਿਲੂਗੀ ਇਹ ਪੂਰੇ ਪੰਜਾਬੀਆਂ ਨੂੰ ਰੋਣ ਲਾ ਦੂਗਾ ਇਹ ਤਸੱਦਦ ਕਰੂਗਾ ਇਹ ਉਹਨਾਂ ਦੀ ਕਰੂ ਜਿਹੜੇ ਨਾਲ ਫਿਰਦੇ ਸੀ ਮੇਰੇ ਅਰਗਿਆਂ ਨੇ ਮੇਰੇ ਅਰਗਿਆਂ ਨੇ ਸਾਰਾ ਕੁਝ ਛੱਡ ਕੇ ਨਾਲ ਖੜੇ ਲੋਕ ਵੀ ਕਹਿੰਦੇ ਸੀ ਕਹਿੰਦੇ ਯਾਰ ਤੁਸੀਂ ਝਾੜੂ ਚੱਕੀ ਫਿਰਦੇ ਹੋ ਦਿੱਲੀ ਵਾਲਿਆਂ ਦੇ ਥੱਲੇ ਲੱਗੇ ਫਿਰਦੇ ਹੋ ਉਦੋਂ ਅਸੀਂ ਕਹਿੰਦੇ ਸੀ ਕਿ ਨਹੀਂ ਯਾਰ ਪੰਜਾਬ ਬਦਲੂਗਾ ਪੰਜਾਬ ਦਾ ਮੁੱਖ ਮੰਤਰੀ ਇੱਕ ਚੰਗਾ ਬੰਦਾ ਬਣੂਗਾ ਉਦੋਂ ਸਾਨੂੰ ਵੀ ਅਕਲ ਨਹੀਂ ਸੀ ਪਰ ਅੱਜ ਉਹਨਾਂ ਬੰਦਿਆਂ ਦੀਆਂ ਗੱਲਾਂ ਯਾਦ ਆਉਂਦੀਆਂ ਨੇ ਕਿ ਵਾਕਿਆ ਯਾਰ ਵਾਕਿਆ ਯਾਰ ਦਿੱਲੀ ਕੰਮ ਕਰ ਰਹੀ ਆ ਤੇਰੇ ਪਿੱਛੇ ਦਿੱਲੀ ਕਰ ਰਹੀ ਆ ਦਿੱਲੀ ਤੋਂ ਸਾਡੇ ਪੁੱਤਾਂ ਨੂੰ ਤੂੰ ਮਾਰਾ ਰਿਆ ਸ਼ਰਮ ਕਰ ਲੈ ਹਜੇ ਵੀ ਪੰਜਾਬ ਦੇ ਲੋਕ ਮਾਫ ਕਰ ਦੇਣਗੇ ਭਗਵੰਤ ਮਾਨ ਸਾਹਿਬ ਮਾਫ ਕਰ ਦੇਣਗੇ ਇਹ ਕੌਮ ਮਾਫ ਕਰਦੀ ਆਈ ਹੈ ਜੇ ਚਾਹਣਾ ਹੈ ਕੀ ਮਾਫੀ ਮਿਲ ਜੇ ਤਾਂ ਲੋਕਾਂ ਚਾ ਕੇ ਮਾਫੀ ਮੰਗ ਲੈ ਲੋਕ ਅਜੇ ਹੀ ਮaaf ਕਰ ਦੇਣਗੇ ਛੜ ਦੇ ਦਿੱਲੀ ਦਾ ਖਿਹੜਾ ਤੂੰ ਏਜੰਟਾਂ ਦਾ ਸਾਥ ਤਾਂ ਦੇ ਰਿਆਂ ਤਾਂ ਜੋ ਪੰਜਾਬ ਖਾਲੀ ਹੋ ਜੇ ਪੰਜਾਬ ਉੱਜੜ ਜੇ ਕਿਉਂਕਿ ਜਦੋਂ ਏਜੰਟ ਠੱਗੀ ਮਾਰਦੇ ਆ ਤਾਂ 25 30 ਲੱਖ ਦੀ ਮਾਰਦੇ ਆ ਤੇ ਜਿਹਦੇ ਕੋਲੇ ਕੀਲਾ ਹੁੰਦਾ ਵੇਚ ਕੇ ਸਾਰੇ ਪੈਸੇ ਏਜੰਟ ਨੂੰ ਦੇ ਦਿੰਦਾ ਤੇ ਨਾ ਇੱਥੇ ਰਹਿਣ ਵਾਲਾ ਨਾ ਬਾਹਰ ਰਹਿਣ ਵਾਲਾ ਤੇ ਤੁਸੀਂ ਸਾਥ ਕੀ ਦਾ ਦੇ ਰਹੇ ਹੋ ਜਿਹੜੇ ਏਜੰਟ ਠੱਗੀ ਮਾਰ ਰਹੇ ਆ ਜਿਹੜੇ ਸਾਡੇ ਵਰਗੇ ਪੈਸੇ ਕਢਾ ਰਹੇ ਆ ਲੋਕਾਂ ਦੇ ਉਹ ਜੇਲ੍ਹਾਂ ਚ ਉਹ ਪਰਚੇ ਉਹ ਸਦਦ ਇਹਦਾ ਮਤਲਬ ਤੁਸੀਂ ਤਾਂ ਪੰਜਾਬ ਨੂੰ ਜਾਣ ਕੇ ਰਾਜੀ ਹੋ ਇੱਥੇੋਂ ਸੋਚਦਾ ਪਤਾ ਲੱਗ ਜਾਂਦਾ ਪਹਿਲਾਂ ਤਾਂ ਕਿਸੇ ਏਜੰਟ ਦੇ ਪਰਚਾ ਕੀਤਾ ਕਿਸੇ ਏਜੰਟ ਤੋਂ ਪੈਸੇ ਵਾਪਸ ਦਵਾਏ ਇੱਕ ਵੀ ਐਮਐਲਏ ਹੱਥ ਖੜਾ ਕਰਕੇ ਕਹਦੇ ਕਿ ਯਾਰ ਮੈਂ ਕਿਸੇ ਦੇ ਪੈਸੇ ਵਾਪਸ ਦਵਾਏ ਇੱਕ ਵੀ ਐਮਐਲਏ 92 ਬਣਾਏ ਸੀ ਪਰ ਇਹ ਨਹੀਂ ਪਤਾ ਸੀ ਇਹੋ ਜਿਹੇ ਬਣ ਜਾਣਗੇ ਜਿਹੜੇ ਬੋਲਣਗੇ ਨਹੀਂ ਹਾਂ ਨਾਰਾ ਨਹੀਂ ਮਾਰਨਗੇ ਖੂਨ ਚਿੱਟਾ ਹੋ ਗਿਆ ਖੂਨ ਬਿਲਕੁਲ ਹੀ ਚਿੱਟਾ ਹੋ ਗਿਆ ਖੂਨ ਯਾਰ ਕੀ ਕਹੀਏ ਹੁਣ ਸੋ ਪੰਜਾਬੀਓ ਤੁਹਾਨੂੰ ਸਾਰਾ ਸੱਚ ਦਿਖਾ ਦਿੱਤਾ ਇਹ ਅੱਖਾਂ ਸਾਹਮਣੇ ਹੋ ਰਿਹਾ ਫੋਨ ਖੋਹੇ ਜਾ ਰਹੇ ਨੇ ਅੱਖਾਂ ਤੋਂ ਬਾਅਦ ਚ ਕੀ ਹੁੰਦਾ ਹੋਊਗਾ ਇਹ ਤੁਸੀਂ ਆਪ ਹਿਸਾਬ ਲਾ ਲਓ ਕਿੰਨਾ ਜ਼ੁਲਮ ਹੁੰਦਾ ਹੋਊਗਾ ਸੋ ਪਹਿਲਾਂ ਜਿਹੜਾ ਬੋਲਦਾ ਸਾਡੇ ਵਰਗਿਆਂ ਦੇ ਪੇਜ ਬੰਦ ਨਵਾਂ ਪੇਜ ਚਲਾਉਣਿਆ ਰੀਚ ਕੱਟ ਕਰ ਦਿੰਦੇ ਆ ਪੰਜਾਬੀਓ ਪਰ ਤੁਹਾਡੇ ਸਾਰੇ ਆ ਜੇ ਸਾਡੀ ਆਵਾਜ਼ ਸੁਣਨਾ ਚਾਹੁੰਦੇ ਹੋ ਤਾਂ ਰੀਚਾਂ ਰੁਚਾਂ ਤੁਸੀਂ ਵਧਾ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਕੱਢ ਕੇ ਭਰ ਕੇ ਸਰਚ ਮਾਰ ਕੇ ਜਿਹੜਾ ਬੰਦਾ ਪੰਜਾਬੀ ਬੋਲਦਾ ਸੁਣ ਲਿਆ ਕਰੋ ਬਾਈ ਫੋਲੋ ਕਰ ਲਿਆ ਕਰੋ ਬਾਈ ਕਿਉਂਕਿ ਸਾਡੀ ਆਵਾਜ਼ ਤਾਂ ਤੁਹਾਡੇ ਤੱਕ ਆਊਗੀ ਜੇ ਤੁਸੀਂ ਸਾਡੇ ਨਾਲ ਜੁੜੇ ਹੋਵੋਗੇ ਨਹੀਂ ਇਹ ਜੁੜਨ ਨੂੰ ਵੀ ਨਹੀਂ ਦੇ ਰਹੇ ਰੀਚਾ ਘਟਾ ਦਿੰਦੇ ਤੁਹਾਡੇ ਤੱਕ ਸਾਡਾ 900 ਨਹੀਂ ਹੋਣ ਦਿੰਦੇ ਕਿਉਂਕਿ ਤੁਹਾਡੇ ਤੱਕ ਸਾਡੀ ਗੱਲ ਨਾ ਪਹੁੰਚੇ ਐਨੀ ਇੱਕ ਬੇਨਤੀਆਂ ਸੀ ਪ੍ਰਵਾਨ ਕਰਿਓ ਬਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਰਾਜ ਸਿੰਘ ਖਾਲਸਾ ਨੇ ਜੋ ਵੀ ਭਾਨੇ ਸਿੱਧੂ ਉੱਪਰ ਤਸੱਦਦ ਹੋਇਆ ਹੈ ਜਾ ਸਰਕਾਰਾਂ ਦੁਆਰਾ ਪੰਦੇ ਸਿੱਧੂ ਉਪਰ ਕਾਰਵਾਈ ਕੀਤੀ ਜਾ ਰਹੀ ਹੈ ਉਸ ਨੂੰ ਲੈ ਕੇ ਜੋ ਵੀ ਰਾਜ ਸਿੰਘ ਖਾਲਸਾ ਨੇ ਆਪਣੇ ਵਿਚਾਰ ਰੱਖੇ ਨੇ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਬਤਵਾ ਬਤ শেয়ার ਕਰ ਦਿਓ ਜੇ ਦੋਸਤੋ ਤੁਸੀਂ ਸਾਡੇ YouTube ਚੈਨਲ Max TV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਗੈਡ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਨ ਤੇ ਜਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾ